ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਹਰਿਆਣੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਅਹਿਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੱਲ੍ਹ ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਅਹਿਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਯਾਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਯਾਦਾ ਤੇ ਪਹਿਰਾ ਦੇਵਾਂਗੇ, ਮਰਯਾਦਾ ਤੋਂ ਉਲਟ ਨਹੀਂ ਹੋਵਾਂਗੇ, ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ। ਕੱਲ੍ਹ ਨੂੰ ਨਗਰ ਅਹਿਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਸ਼ਚਾਤਾਪ ਵਜੋਂ ਕੀਤੇ ਜਾਣਗੇ। ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ, ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ 8 ਵਜੇ ਤੋਂ 11 ਵਜੇ ਤੱਕ ਦਾ ਇਹ ਸਮਾਗਮ ਹੋਵੇਗਾ। ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ, ਉਹ 8 ਤੋਂ 10, 11 ਵਜੇ ਤੱਕ ਦਾ ਟਾਈਮ ਹੈ। ਕੱਲ੍ਹ ਨੂੰ 8 ਤਰੀਕ ਨੂੰ, 8 ਜਨਵਰੀ 2025 ਨੂੰ ਇਹ ਪਸ਼ਚਾਤਾਪ ਸਮਾਗਮ ਰੱਖਿਆ ਗਿਆ ਹੈ। ਸੋ ਸਰਬੱਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ। ਤਾਂ ਸੰਗਤ ਵੱਲੋਂ ਜਿਹੜੀ ਇਹ ਭੁੱਲ ਗਲਤੀ ਹੋਈ, ਉਹਦੀ ਮੁਆਫੀ ਮੰਗੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਹਰਿਆਣੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਐਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਐਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਯਾਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਯਾਦਾ ਤੇ ਪਹਿਰਾ ਦੇਵਾਂਗੇ, ਮਰਯਾਦਾ ਤੋਂ ਉਲਟ ਨਹੀਂ ਹੋਵਾਂਗੇ, ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ। ਕੱਲ੍ਹ ਨੂੰ ਨਗਰ ਐਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਸ਼ਚਾਤਾਪ ਵਜੋਂ ਕੀਤੇ ਜਾਣਗੇ। ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ, ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ 8 ਵਜੇ ਤੋਂ 11 ਵਜੇ ਤੱਕ ਦਾ ਇਹ ਸਮਾਗਮ ਹੋਵੇਗਾ। ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ, ਉਹ 8 ਤੋਂ 10, 11 ਵਜੇ ਤੱਕ ਦਾ ਟਾਈਮ ਹੈ। ਕੱਲ੍ਹ ਨੂੰ 8 ਤਰੀਕ ਨੂੰ, 8 ਜਨਵਰੀ 2025 ਨੂੰ ਇਹ ਪਸ਼ਚਾਤਾਪ ਸਮਾਗਮ ਰੱਖਿਆ ਗਿਆ ਹੈ। ਸੋ ਸਰਬੱਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ। ਤਾਂ ਸੰਗਤ ਵੱਲੋਂ ਜਿਹੜੀ ਇਹ ਭੁੱਲ ਗਲਤੀ ਹੋਈ ਹੈ, ਉਹਦੀ ਮੁਆਫੀ ਮੰਗੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਹਰਿਆਣੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਐਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਐਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਯਾਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਯਾਦਾ ਤੇ ਪਹਿਰਾ ਦੇਵਾਂਗੇ, ਮਰਯਾਦਾ ਤੋਂ ਉਲਟ ਨਹੀਂ ਹੋਵਾਂਗੇ, ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ। ਕੱਲ੍ਹ ਨੂੰ ਨਗਰ ਐਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਸ਼ਚਾਤਾਪ ਵਜੋਂ ਕੀਤੇ ਜਾਣਗੇ। ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ, ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ 8 ਵਜੇ ਤੋਂ 11 ਵਜੇ ਤੱਕ ਦਾ ਇਹ ਸਮਾਗਮ ਹੋਵੇਗਾ। ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ, ਉਹ 8 ਤੋਂ 10, 11 ਵਜੇ ਤੱਕ ਦਾ ਟਾਈਮ ਹੈ। ਕੱਲ੍ਹ ਨੂੰ 8 ਤਰੀਕ ਨੂੰ, 8 ਜਨਵਰੀ 2025 ਨੂੰ ਇਹ ਪਸ਼ਚਾਤਾਪ ਸਮਾਗਮ ਰੱਖਿਆ ਗਿਆ ਹੈ। ਸੋ ਸਰਬੱਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ। ਤਾਂ ਸੰਗਤ ਵੱਲੋਂ ਜਿਹੜੀ ਇਹ ਭੁੱਲ ਗਲਤੀ ਹੋਈ ਹੈ, ਉਹਦੀ ਮੁਆਫੀ ਮੰਗੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਹਰਿਆਣੇ ਵਿੱਚ, ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਅਹਿਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੱਲ੍ਹ ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਅਹਿਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਯਾਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਯਾਦਾ ਤੇ ਪਹਿਰਾ ਦੇਵਾਂਗੇ, ਮਰਯਾਦਾ ਤੋਂ ਉਲਟ ਨਹੀਂ ਹੋਵਾਂਗੇ, ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ। ਕੱਲ੍ਹ ਨੂੰ ਨਗਰ ਅਹਿਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਸ਼ਚਾਤਾਪ ਵਜੋਂ ਕੀਤੇ ਜਾਣਗੇ। ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ, ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ 8 ਵਜੇ ਤੋਂ 11 ਵਜੇ ਤੱਕ ਦਾ ਇਹ ਸਮਾਗਮ ਹੋਵੇਗਾ। ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ, ਉਹ 8 ਤੋਂ 10, 11 ਵਜੇ ਤੱਕ ਦਾ ਟਾਈਮ ਹੈ। ਕੱਲ੍ਹ ਨੂੰ 8 ਤਰੀਕ ਨੂੰ, 8 ਜਨਵਰੀ 2025 ਨੂੰ ਇਹ ਪਸ਼ਚਾਤਾਪ ਸਮਾਗਮ ਰੱਖਿਆ ਗਿਆ ਹੈ। ਸੋ ਸਰਬੱਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ। ਤਾਂ ਸੰਗਤ ਵੱਲੋਂ ਜਿਹੜੀ ਇਹ ਭੁੱਲ ਗਲਤੀ ਹੋਈ ਉਹਦੀ ਮੁਆਫੀ ਮੰਗੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਹਰਿਆਣੇ ਵਿੱਚ, ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਅਹਿਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੱਲ੍ਹ ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਅਹਿਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਯਾਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਯਾਦਾ ਤੇ ਪਹਿਰਾ ਦੇਵਾਂਗੇ, ਮਰਯਾਦਾ ਤੋਂ ਉਲਟ ਨਹੀਂ ਹੋਵਾਂਗੇ, ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ। ਕੱਲ੍ਹ ਨੂੰ ਨਗਰ ਅਹਿਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਸ਼ਚਾਤਾਪ ਵਜੋਂ ਕੀਤੇ ਜਾਣਗੇ। ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ।